ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਆਪਾਂ ਆਪਣੇ ਦਾਦੂ ਘਰ ਆ ਚੁੱਕੇ ਹਾਂ, ਪਰ ਮੈਂ ਕੱਲ ਵਲੌਗ ਨਹੀਂ ਸ਼ੂਟ ਕਰ ਪਾਇਆ, ਉਹਦੇ ਕਰਕੇ ਸੌਰੀ, ਕਿਉਂਕਿ ਹਨੇਰਾ ਕਾਫੀ ਹੋ ਚੁੱਕਿਆ ਸੀ। ਤੇ ਹੁਣ ਆਪਾਂ ਤੁਹਾਨੂੰ ਮਤਲਬ ਹੋਮ ਟੂਰ ਤੇ ਆਪਾਂ ਦੇ ਨਹੀਂ ਸਕਦੇ, ਪਰ ਆਪਾਂ ਸਾਡੀਆਂ ਮਤਲਬ ਦੋ ਹਵੇਲੀਆਂ ਇੱਥੇ, ਤੁਹਾਨੂੰ ਹਵੇਲੀਆਂ ਵੀ ਵਿਖਾਵਾਂਗੇ। ਉਸ ਦੇ ਨਾਲ ਨਾਲ ਜਿਹੜੇ ਦਾਦੂ ਨੇ ਮਤਲਬ ਪੌਦੇ ਵਗੈਰਾ ਲਾਏ ਹੋਏ ਨੇ, ਉਹ ਤੁਹਾਨੂੰ ਦਿਖਾਉਣ ਲੱਗੇ ਹੁਣ, ਤੇ ਦਾਦੂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਲਓ ਜੀ, ਤੇ ਸਭ ਤੋਂ ਪਹਿਲਾਂ ਬੂਟਾ ਹੈ ਕਿੰਮ ਦਾ ਬੂਟਾ, ਮਤਲਬ ਇੱਥੇ ਕਾਫੀ ਫਲ ਪਿਆ ਹੋਇਆ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇੱਥੇ ਵੀ ਕਾਫੀ ਕਿੰਬ ਵਗੈਰਾ ਥੱਲੇ ਲੱਗੇ ਹੋਏ ਸੀ। ਆਹ ਦੇਖੋ, ਮਤਲਬ ਹੁਣ ਤੇ ਨਹੀਂ ਪੱਕਣੇ, ਇਹ ਪੱਕੂਗੇ ਨਵੰਬਰ ਜਾਂ ਦਸੰਬਰ ਚ ਜਾ ਕੇ। ਦੇਖੋ ਜੀ, ਕਾਫੀ ਫਲ ਪਿਆ ਹੋਇਆ ਹੈ। ਇਹ ਛੋਟੇ ਕਾਫੀ ਵੱਡੇ ਹੁੰਦੇ, ਇਹ ਤੋਂ ਡਬਲ ਸਾਈਜ਼ ਹੋ ਜਾਂਦਾ ਇਹਨਾਂ ਦਾ। ਤੇ ਇਸ ਤੋਂ ਅੱਗੇ ਇੱਥੇ ਥੋੜੀ ਜਿਹੀ ਆਪਾਂ ਇਹਦੇ ਥੱਲੇ ਵੀ ਆ ਦੇਖੋ ਹਲਦੀ ਲਾਈ ਹੋਈ ਹੈ, ਆ ਥੱਲੜੀ ਸਾਈਡ। ਉਸ ਤੋਂ ਬਾਅਦ ਤੇ ਮਤਲਬ ਆਪਾਂ ਪਾਣੀ ਆਉਣ ਲਈ ਲਾ ਛੱਡਿਆ, ਕਿਉਂਕਿ ਆਪਾਂ ਪੈਲੀਆਂ ਨੂੰ ਪਾਣੀ ਲਾਉਣਾ ਹੁੰਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਥੇ ਵੀ ਹਲਦੀ ਲਾਈ ਹੋਈ ਹੈ। ਤੇ ਇਹ ਹੈ ਜੀ ਸੰਤਰਿਆਂ ਦਾ ਬੂਟਾ, ਤੇ ਇਸ ਤੇ ਵੀ ਕਾਫੀ ਫਲ ਪਿਆ ਹੋਇਆ ਹੈ। ਤੇ ਇਹਦੇ ਕੱਚੇ ਨੇ ਪਰ ਸੰਤਰੇ, ਆਹ ਦੇਖੋ। ਆਹ ਦੇਖੋ ਜੀ, ਕਿੰਨਾ ਫਲ ਪਿਆ ਹੋਇਆ ਹੈ। ਵਾਹਵਾ ਫਲ ਪਿਆ ਹੋਇਆ ਇਸ ਤੇ ਵੀ। ਤੇ ਪਿੱਛੇ ਕਾਫੀ ਜ਼ਿਆਦਾ ਆਵਾਜ਼ ਵੀ ਆਉਂਦੀ ਹੋਣੀ ਤੁਹਾਨੂੰ, ਮਤਲਬ ਮੇਰੇ ਛੋਟੇ ਭੈਣ ਭਰਾ ਖੇਡ ਰਹੇ ਨੇ, ਤੇ ਉਹਨੂੰ ਥੋੜਾ ਜਿਹਾ ਨਾ ਅਵੋਇਡ ਕਰਿਓ। ਤੇ ਇਹ ਜਦੋਂ ਮਤਲਬ ਸੰਤਰੇ ਵੱਡੇ ਹੋ ਗਏ, ਆਪਾਂ ਇਹਨਾਂ ਦਾ ਜੂਸ ਕੱਢ ਕੇ ਵਗੈਰਾ ਵੀ ਪੀਂਦੇ ਹੁੰਦੇ ਆ। ਉਸ ਤੋਂ ਬਾਅਦ ਇੱਥੇ ਵੀ ਆਪਾਂ ਫੇਰ ਹਲਦੀ ਲਾਈ ਹੋਈ ਹੈ। ਤੇ ਇਹ ਆ ਜੀ ਭਿੰਡੀਆਂ। ਤੇ ਇੱਧਰ ਆ ਜੀ ਅੰਬ ਦਾ ਬੂਟਾ, ਉਹ ਮੈਂ ਤੁਹਾਨੂੰ ਉੱਤੇ ਕੈਮਰਾ ਕਰਕੇ ਨਹੀਂ ਦਿਖਾਊਂਗਾ, ਕਿਉਂਕਿ ਫਿਰ ਘਰ ਦਾ ਥੋੜਾ ਜਿਹਾ ਨਾ। ਤੇ ਆ ਜੀ ਹਲਦੀ। ਉਸ ਤੋਂ ਬਾਅਦ ਆ ਜੀ ਬਦਾਮ ਦਾ ਬੂਟਾ, ਇੱਥੇ ਵੀ ਕਾਫੀ ਫਲ ਪਿਆ ਹੋਇਆ। ਆਹ ਦੇਖੋ ਜੀ, ਕਿੰਨਾ ਬਦਾਮ ਪਿਆ ਹੋਇਆ ਇਸ ਤੇ ਵੀ। ਦੇਖੋ ਜੀ, ਕਿੰਨਾ ਫਲ ਪਿਆ ਹੋਇਆ ਹੈ।
ਆਹ ਹਲਦੀ ਆ, ਭਿੰਡੀਆਂ ਦੇਖੋ ਜੀ, ਵਾਹ ਵਾਹ। ਉਸ ਤੋਂ ਬਾਅਦ ਜੀ ਨਾਲ ਨਾਲ ਇੱਥੇ ਭਿੰਡੀਆਂ ਵੀ ਲਾਈਆਂ ਹੋਈਆਂ ਨੇ ਹੋਰ ਨਾਲ ਆਪਾਂ। ਆਹ ਦੇਖੋ, ਆ ਜੀ ਟਾਹਲੀਆਂ ਦੇਖੋ ਕਿੰਨੀਆਂ ਉੱਚੀਆਂ ਵੱਡੀਆਂ ਟਾਹਲੀਆਂ ਨੇ। ਆਹ ਦੇਖੋ ਜੀ ਪਨੀਰੀ, ਮਤਲਬ ਭਈਏ ਆਏ ਹੋਏ ਨੇ ਸਾਡਾ ਝੋਨਾ ਲਾਉਣ ਤੇ ਉਹਨਾਂ ਨੇ ਕਾਫੀ ਪਨੀਰੀ ਪੁੱਟਤੀ ਹੈ। ਤੇ ਉਹ ਸਾਡੀ ਮਤਲਬ ਜਿਹੜੀ ਆਪਾਂ ਹਵੇਲੀ ਬਣਾਈ ਹੈ ਉਹ ਕਾਫੀ ਵੱਡੀ ਹੈ, ਉੱਥੇ ਦੋ ਕਮਰੇ ਵੀ ਹੈਗੇ ਤੇ ਉੱਥੇ ਹੀ ਉਹ ਰਹਿੰਦੇ ਨੇ। ਤੇ ਉਹਨਾਂ ਜਿਹੜਾ ਇੱਕ ਸਾਥੀ ਹੈ ਉਹ ਇੱਥੇ ਹੀ ਹੈ ਤੇ ਉਹ ਮਤਲਬ ਉਹਨਾਂ ਵਾਸਤੇ ਰੋਟੀ ਵਗੈਰਾ ਪਕਾਉਂਦਾ ਹੈ। ਉਹਨਾਂ ਨੇ ਇੱਧਰ ਵੀ ਲਾਤਾ ਵਾ ਸਾਡੇ, ਮਤਲਬ ਉਹਨਾਂ ਨੇ ਵਾਹਵਾ ਕਿੱਲੇ ਲਾਤੇ, ਛੇ ਸੱਤ ਕਿੱਲੇ ਉਹ ਲਾ ਗਏ ਝੋਨਾ। ਤੇ ਨਾਲ ਆਹ ਅੰਬ ਦਾ ਬੂਟਾ ਜੀ, ਇਹ ਮਤਲਬ ਅੰਬੀਆਂ ਹੀ ਇਹ ਆਪਾਂ ਤੋੜ ਕੇ ਤੇ ਉਹਨਾਂ ਦਾ ਅਚਾਰ ਅਚਾਰ ਬਣਾ ਲਿਆ। ਇਹ ਆ ਜੀ ਸਾਡੀ ਹਵੇਲੀ ਦੀ ਐਂਟਰੈਂਸ ਤੇ ਉਹ ਮੈਂ ਤੁਹਾਨੂੰ ਅੱਜ ਹਵੇਲੀ ਨਹੀਂ ਦਿਖਾਊਂਗਾ, ਉਹ ਆਪਾਂ ਅਗਲੇ ਵਲੌਗ 'ਚ ਸ਼ੇਅਰ ਕਰਾਂਗੇ। ਮਤਲਬ ਇਸ ਤੋਂ ਅਗਲਾ ਵਲੌਗ ਮੈਂ ਮਤਲਬ ਕਵਾ- ਕਾ- ਕਾਫੀ ਵਲੌਗ ਨੇ, ਇਸ ਤੋਂ ਅਗਲੇ ਵਲੌਗ 'ਚ ਜਿਹੜੇ ਮਤਲਬ ਜਿਹੜੇ ਮੇਰੇ ਦਾਦੂ ਦੇ ਭਰਾ ਨੇ, ਮੇਰੇ ਛੋਟੇ ਦਾਦੂ ਜੀ, ਉਹਨਾਂ ਦਾ ਬਾਗ ਤੁਹਾਨੂੰ ਮੈਂ ਦਿਖਾਊਂਗਾ, ਠੀਕ ਹੈ। ਉਹਨਾਂ ਨੇ ਬਾਗ ਲਾਇਆ ਹੋਇਆ ਹੈ ਘਰ ਵਿੱਚ ਹੀ। ਤੇ ਆਓ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਜਿਹੜੇ ਮਤਲਬ ਇੱਕ ਉਹਨਾਂ ਦਾ ਸਾਥੀ ਜਿਹੜਾ ਰੋਟੀਆਂ ਲਾਉਣ ਡਿਆ ਉਹਨਾਂ ਨੂੰ ਮਿਲਾਉਂਦੇ ਆ। ਆਓ ਚੱਲਦੇ ਹਾਂ। ਤੇ ਮੈਂ ਤੁਹਾਨੂੰ ਅਜੇ ਮਤਲਬ ਹਵੇਲੀ ਨਹੀਂ ਦਿਖਾਊਂਗਾ ਪਿੱਛੋਂ, ਬਸ ਉੱਥੇ ਲੈ ਕੇ। ਇੱਧਰ ਵੀ ਆਪਾਂ ਭਿੰਡੀ ਵਗੈਰਾ ਲਾਈ ਹੋਈ ਹੈ। ਦੇਖੋ ਜੀ, ਆਹ ਹੈ ਉਹਨਾਂ ਦੇ ਸਾਥੀ ਜਿਹੜੇ ਰੋਟੀ ਲਾਉਣ ਆ ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਕੀ ਬਣਾਇਆ ਜੇ ਸਬ ਅਹ ਰੋਟੀ 'ਚ? ਰੋਟੀ ਬਣਾਈ ਤੇ ਨਾਲ ਕਿਹੜੀ ਸਬਜ਼ੀ ਬਣਾਈ ਹੈ?
आलू की।
ਅੱਛਾ, ਆਲੂ ਬਣਾਏ। ਤੇ ਕਿੰਨੇ ਜਾਣੇ ਦੀ ਰੋਟੀ ਲਾਉਂਦੇ ਜੇ?
बारह लोग।
ਬਾਰਾਂ ਲੋਕ, ਅੱਛਾ। ਤੇ ਰੋਜ਼?
हाँ।
ਉਸ ਦੇ ਨਾਲ ਨਾਲ ਹੁਣ ਜਿਹੜੇ ਜਿਹਦੇ ਚ ਮਤਲਬ ਇਹ ਕਮਰਿਆਂ ਚ ਰਹਿੰਦੇ ਨੇ, ਪਿਛਲੇ ਕਮਰੇ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੇ ਆਪਾਂ ਪਾਏ ਹੋਏ ਨੇ। ਦੇਖੋ ਜੀ, ਆਹ ਆ ਕਮਰੇ, ਮਤਲਬ ਇੱਥੇ ਸਮਾਨ ਵਗੈਰਾ ਰੱਖਿਆ ਹੋਇਆ ਤੇ ਪਿੱਛੇ ਇੱਕ ਕਮਰਾ ਹੈ, ਉਹ 'ਚ ਰਹਿੰਦੇ ਨੇ। ਇੱਥੇ ਵੀ ਕਾਫੀ ਜ਼ਿਆਦਾ ਸਮਾਨ ਆਪਾਂ ਰੱਖਿਆ ਹੋਇਆ ਹੈ। ਹਾਂ ਵਿਚਾਰੇ ਮੇਰੇ ਸਾਈਕਲ ਦੀ ਵੇਖੋ ਕੀ ਹਾਲਤ ਹੈ, ਮੈਂ ਇੱਥੇ ਛੱਡ ਕੇ ਗਿਆ ਸੀ, ਕੋਈ ਨਹੀਂ ਧੋਨੇ ਇਹਨੂੰ ਵੀ। ਹੁਣ ਤੁਹਾਨੂੰ ਦੂਜਾ ਕਮਰਾ ਦਿਖਾਉਂਦੇ ਆ ਜੀ, ਇਸ ਨਾਲ ਹੀ। ਆਹ ਦੇਖੋ, ਆਹ ਸੁੱਤੇ ਹੋਏ ਨੇ ਇੱਕ, ਤੇ ਇੱਧਰ ਕੂਲਰ ਲਾਇਆ ਹੋਇਆ ਇਹਨਾਂ ਨੇ। ਅੱਗੇ ਵੀ ਹੈ ਇੱਕ ਕਮਰਾ ਇਸ ਦੇ ਨਾਲ ਹੀ, ਦੇਖ ਸਕਦੇ ਹੋ। ਇੱਥੇ ਵੀ ਆਪਾਂ ਸਮਾਨ ਰੱਖਿਆ ਹੋਇਆ, ਮਤਲਬ ਇੱਥੇ ਸਾਰੇ ਲੋਕ ਸੌ ਜਾਂਦੇ ਨੇ।
ਤੇ ਜਿਹੜੇ ਮੈਂ ਤੁਹਾਨੂੰ ਮਤਲਬ ਪਿੱਛੇ ਭਈਏ ਦਿਖਾਏ ਨੇ ਜਿਹੜੇ ਰੋਟੀ ਪਕਾਉਣ ਡੇ ਸੀ, ਉਹਨਾਂ ਨੇ ਹੁਣ ਕੀ ਕਰਨਾ ਹੈ, ਉਹਨਾਂ ਨੇ ਮਤਲਬ ਰੋਟੀ ਪਕਾਈ ਹੈ, ਹੁਣ ਜਿੱਥੇ ਉਹਨਾਂ ਦੇ ਦੂਜੇ ਸਾਥੀ ਮਤਲਬ ਝੋਨਾ ਲਾਉਣ ਡੇ ਨੇ, ਉਹਨਾਂ ਨੇ ਰੋਟੀ ਲੈ ਕੇ ਉਧਰ ਜਾਣਾ ਹੈ ਤੇ ਫਿਰ ਉਹਨਾਂ ਨੇ ਰੋਟੀ ਖਾਣੀ ਹੈ, ਫਿਰ ਉਹਨਾਂ ਨੇ ਵੀ ਨਾਲ ਝੋਨਾ ਲਾਉਣਾ ਹੈ ਤੇ ਫਿਰ ਜਦੋਂ ਸ਼ਾਮ ਨੂੰ ਘਰ ਆਉਗੇ ਉਹਨਾਂ ਨੇ ਫੇਰ ਆ ਕੇ ਰੋਟੀ ਬਣਾਉਣੀ ਹੈ। ਤੇ ਉਸ ਦੇ ਨਾਲ ਨਾਲ ਜਿਹੜਾ ਮੈਂ ਤੁਹਾਨੂੰ ਇੱਕ ਹੋਰ ਸ਼ਹਿਦ ਦਿਖਾਏ ਸੀ, ਜਿਹੜੇ ਮੈਂ ਅੰਦਰ ਬਾਹਰ ਦਿਖਾਏ ਸੀ, ਜਿਹੜੇ ਲੰਮੇ ਪਏ ਹੋਏ ਸੀ, ਉਹ ਠੀਕ ਨਹੀਂ ਸੀ। ਉਹਨਾਂ ਨੂੰ ਮਤਲਬ ਝੋਨਾ ਲਾ ਲਾ ਕੇ ਨਾ ਉਹਨਾਂ ਦੇ ਹੱਥ ਪੂਰੇ ਮਤਲਬ ਖਰਾਬ ਹੋ ਗਏ ਆ ਤੇ ਇਸ ਕਰਕੇ ਉਦਾਂ ਵੀ ਉਹਨਾਂ ਦੀ ਤਬੀਅਤ ਵੀ ਨਹੀਂ ਠੀਕ ਤੇ ਉੱਤੋਂ ਹੱਥ ਵੀ ਖਰਾਬ, ਇਸ ਕਰਕੇ ਉਹ ਲੰਮੇ ਪਏ ਹੋਏ ਨੇ ਅੱਜ, ਇਸ ਕਰਕੇ ਉਹ ਕੰਮ ਤੇ ਨਹੀਂ ਗਏ। ਤੇ ਉਸ ਦੇ ਨਾਲ ਨਾਲ ਆਓ ਜੀ, ਤੇ ਜਿਹੜੀ ਹੁਣ ਸਾਡੀ ਬੰਬੀ ਆ ਬਾਹਰ ਵਾਲੀ, ਮਤਲਬ ਉੱਤੇ ਬੋਰ ਹੋਇਆ ਵਾ, ਸਮਰਸੀਬਲ ਆ ਉਹ, ਉਹ ਮੈਂ ਤੁਹਾਨੂੰ ਦਿਖਾਉਣਾ। ਪਰ ਜਿਹੜੀ ਆਪਾਂ ਵਲਗਣ ਕੀਤੀ ਉਹ ਤੇ ਹਨਾ ਡੂੰਘੀ ਨਹੀਂ ਐ ਤੇ ਚੌੜੀ ਕਾਫੀ ਠੀਕ ਠਾਕ ਆ ਤੇ ਉੱਤੇ ਸਮਰਸੀਬਲ ਬੋਰ। ਤੇ ਇੱਕ ਸਾਡੇ ਘਰ ਦੇ ਅੰਦਰ ਵੀ ਆ ਬੰਬੀ, ਉਹ ਮਤਲਬ ਵੱਡੀ ਕਾਫੀ ਆ, ਇਹ ਤੋਂ ਵੱਡੀ ਵੀ ਆ, ਚੌੜੀ ਵੀ ਆ, ਡੂੰਘੀ ਵੀ ਆ। ਤੇ ਪਰ ਉਹ ਚ ਮਤਲਬ ਆਪਾਂ ਨਾ ਟੈਂਕੀ ਨਾਲ ਉਹਦਾ ਕਨੈਕਸ਼ਨ ਆ, ਜਿਹੜੇ ਸਾਡੇ ਪਿਛਲੇ ਬੰਨੇ ਵਾਲੀ ਆ ਉਹ ਕਨੈਕਟ ਆ ਨਾ ਉਹਦਾ ਟੈਂਕੀ ਨਾਲ ਵਾ ਉਹ ਕਨੈਕਟ। ਤੇ ਉਹ ਚ ਆਪਾਂ ਨਾ ਇੱਕ ਟੂਟੀ ਲਵਾਈ ਹੋਈ ਵੱਡੀ, ਉਹ ਉਹਨਾਂ ਭਰਦੀ ਆ, ਉਹ ਚ ਬੋਰ ਵਗੈਰਾ ਨਹੀਂ ਕਰਾਇਆ ਉੱਥੇ ਆਪਾਂ ਲਾਗੇ। ਤੇ ਆਓ ਜੀ, ਹੁਣ ਤੁਹਾਨੂੰ ਮੈਂ ਬਾਹਰ ਵਾਲੀ ਬੰਬੀ ਦਿਖਾਉਣਾ। ਜਦੋਂ ਸਾਡਾ ਮਤਲਬ ਹਵੇਲੀ ਦਾ ਟੂਰ ਆਊਗਾ ਉਦੋਂ ਮੈਂ ਤੁਹਾਨੂੰ ਉਹ ਬੰਬੀ ਦਿਖਾਊਂਗਾ ਅੰਦਰ ਵਾਲੀ। ਆਓ ਜੀ, ਤੇ ਹੁਣ ਤੁਹਾਨੂੰ ਮੈਂ ਬਾਹਰ ਵਾਲੀ ਬੰਬੀ ਦਿਖਾਉਣਾ ਆਪਣੀ। ਆਹ ਜੀ ਸਾਡੀ ਬਾਹਰ ਵਾਲੀ ਬੰਬੀ। ਤੇ ਆਹ ਜਿਹੜੀ ਤੁਸੀਂ ਸਾਹਮਣੇ ਪੈਲੀ ਦੇਖ ਰਹੇ ਹੋ ਜਿਹ 'ਚ ਪੱਠੇ ਲੱਗੇ ਹੋਏ ਨੇ, ਇਹ 'ਚ ਮਤਲਬ ਆਪਾਂ ਪਹਿਲਾਂ ਪੱਠੇ ਨਹੀਂ ਸੀ ਲਾਉਂਦੇ ਹੁੰਦੇ। ਹਾਂਜੀ, ਸਹੀ ਸੁਣਿਆ, ਇਹ 'ਚ ਆਪਾਂ ਪਹਿਲਾਂ ਪੱਠੇ ਨਹੀਂ ਸੀ ਲਾਉਂਦੇ ਹੁੰਦੇ, ਇਹ 'ਚ ਪਹਿਲਾਂ ਆਪਾਂ ਫਸਲ ਹੀ ਬੀਜਦੇ ਸੀ, ਪਰ ਹੁਣ ਥੋੜੇ ਚਿਰ ਹੋਇਆ ਹੋਣਾ ਇਹ 'ਚ ਪਹਿਲੀ ਦੂਜੀ ਵਾਰੀ ਪੱਠੇ ਲਾਣੇ ਸ਼ੁਰੂ ਕੀਤੇ ਨੇ ਆਪਾਂ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਏ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਮੇਰੇ ਛੋਟੇ ਦਾਦੂ ਨੇ, ਅਗਲੀ ਵੀਡੀਓ ਮੈਂ ਤੁਹਾਨੂੰ ਉਹਨਾਂ ਦੇ ਮਤਲਬ ਬਾਗ ਉੱਤੇ ਪਾਉਂਗਾ, ਉਹਨਾਂ ਦਾ ਤੁਹਾਨੂੰ ਬਾਗ ਦਿਖਾਊਂਗਾ, ਠੀਕ ਆ। ਤੇ ਆਹ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਲਾਈਕ ਕਰਿਓ ਚੈਨਲ ਨੂੰ ਇੱਕ ਵਾਰੀ ਫੇਰ, ਠੀਕ ਆ। ਆਪਣੇ ਜਿਹੜੇ ਯਾਰ ਦੋਸਤ ਨੇ ਉਹਨਾਂ ਨੂੰ ਸ਼ੇਅਰ ਕਰੋ, ਭੈਣ ਭਰਾਵਾਂ ਨੂੰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।